ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਲਾਈਵ ਵੀ ਬੜੇ ਦਿਨਾਂ ਬਾਅਦ ਹੋਏ ਆ ਤੇ ਵੀਡੀਓ ਵੀ ਤੁਹਾਡੇ ਲਈ ਪਾਰਟੀ ਵੇਅਰ ਸੂਟਾਂ ਦੀ ਲੈ ਕੇ ਆ ਗਏ ਆ। ਤੇ ਤੁਸੀਂ ਬਸ ਕੀ ਕਹਿੰਦੇ ਹੁੰਦੇ ਆ ਵੀ ਆਪਣੇ ਆਰਡਰ ਬੁੱਕ ਕਰਨੇ ਆ, ਸਕਰੀਨਸ਼ਾਟ ਭੇਜਣੇ ਆ ਤੇ WhatsApp number ਤੇ ਭੇਜ ਦੇਣੇ ਆ, ਨਾਲ ਹੀ ਪੇਮੈਂਟ ਜਿਹੜੀ ਆ ਉਸੇ ਨੰਬਰ ਤੇ ਮੇਰੇ ਤੇ ਹੋ ਜਾਣੀ ਆ।
ਪਸੰਦ
ਤੇ ਅੱਜ ਦੀ ਜਿਹੜੀ ਵੀਡੀਓ ਆ ਇਹ ਹੈਗੀ ਜੇ ਸਾਰੀ ਪਾਰਟੀ ਵੇਅਰ ਸੂਟਾਂ ਦੀ, ਤੇ ਸਾਰੇ ਆਉਣਗੇ ਜੇ ਕਾਟਨ ਦੇ, ਕੈਮਰਿਕ ਕਾਟਨ ਦੇ ਤੇ ਨਾਲ ਮਸਲੀਨ ਕਾਟਨ ਦੇ। ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਸੂਟ ਜੇ। ਆਹ ਲਓ, ਪਹਿਲਾ ਸੂਟ ਤੁਹਾਨੂੰ ਚੈੱਕ ਕਰਾਵਾਂ। ਕਲਰ ਹੈਗਾ ਜੇ ਰੈੱਡ, ਡਾਰਕ ਰੈੱਡ ਕਲਰ ਜੇ ਇਹਦਾ।
ਆ ਨੈਕ ਤੇ ਆ ਜਾਊਗਾ ਤੇ ਨੈਕ ਬਣ ਕੇ ਨੀਚੇ ਆ ਆਊਗਾ,
ਹਾਂ, ਇਹ ਨੈਕ ਤੇ ਆਜੂ, ਬਾਡੀ ਤੇ ਆਜੂਗਾ, ਨਾਲ ਇਹਦੇ ਆਜੂਗਾ ਘੇਰੇ ਦੇ ਉੱਪਰ ਆ ਫਲਾਵਰ।
ਆ ਘੇਰੇ ਤੇ।
ਠੀਕ ਹੈ ਜੀ। ਤੇ ਕੱਪੜਾ ਹੈਗਾ ਜੇ ਇਹਦਾ ਸਾਢੇ ਤਿੰਨ ਮੀਟਰ ਬਰ ਵੱਡਾ ਜੇ। ਕਈ ਕਸਟਮਰ ਦੀ ਨਾ ਕਨਫਿਊਜ਼ਨ ਹੋ ਜਾਂਦੀ, ਉਹ ਸਾਢੇ ਤਿੰਨ ਮੀਟਰ ਨੂੰ ਨਾਰਮਲ ਬਰ ਸਮਝੀ ਜਾਂਦੇ ਆ। ਨਾਰਮਲ ਨਹੀਂ ਹੁੰਦਾ, ਇਹ ਵੱਡੇ ਬਰ ਦੇ ਵਿੱਚ ਹੁੰਦਾ ਜੇ, ਜਿਹੜਾ ਕਿ ਪੰਜ ਮੀਟਰ ਦੇ ਕਰੀਬ ਹੋ ਜਾਂਦਾ ਕੱਪੜਾ ਤੁਹਾਡਾ।
ਹਾਂਜੀ, ਤੇ ਨਾਲ ਦੁਪੱਟਾ ਹੈਗਾ ਮਸਲੀਨ ਕਾਟਨ ਦਾ, four side lace, four side lace ਲੱਗੀ ਹੈ,
muslin ਦਾ ਦੁਪੱਟਾ ਜੇ, four side ਲੈਸ ਲੱਗੀ ਜੇ, ਨਾਲ ਹੈਗਾ ਜੇ ਸਾਰੇ ਹੀ ਇਹਦੇ ਵਰਕ ਹੋਇਆ, ਫਲਾਵਰ ਬਹੁਤ ਜ਼ਿਆਦਾ ਸੋਹਣੇ ਬਣੇ ਜੇ।
ਵਰਕ
ਤੇ ਇਹਨਾਂ ਦਾ ਰੇਟ ਤੇ ਰੇਂਜ ਜਿਹੜੀ ਜੇ ਉਹ ਹੈਗੀ ਜੇ ਨੌ ਸੌ ਪੰਜਾਹ ਰੁਪਈਏ। ਸ਼ਿਪਿੰਗ ਹੈਗੀ ਜੇ ਫ੍ਰੀ, ਪੇਮੈਂਟ ਰਹੂਗੀ ਜੇ online advance, cash on delivery ਜਿਹੜੀ ਉਹ ਨਹੀਂ ਹੈਗੀ। ਸੂਟ, ਹਾਂ, ਸੂਟ ਤੁਹਾਨੂੰ ਆਪਾਂ ਸਾਰੇ ਦਿਖਾਈ ਜਾਂਦੇ, ਚੈੱਕ ਕਰੀ ਜਾਓ ਬਸ ਤੁਸੀਂ, ਸਕਰੀਨਸ਼ਾਟ ਲਈ ਜਾਓ।
ਰੈੱਡ ਮੈਰੂਨ ਕਲਰ ਆ,
ਆਹ ਲਓ ਜੀ, ਅੱਗੇ ਆ ਗਿਆ ਗ੍ਰੀਨ ਕਲਰ।
ਗ੍ਰੀਨ ਕਲਰ, ਬਹੁਤ ਸੋਹਣਾ ਵਰਕ ਹੋਇਆ ਉੱਪਰ।
ਇਹਦੇ ਵੀ ਸਾਰਾ ਵਰਕ ਤੁਹਾਨੂੰ ਦਿਖਾ ਦਿੰਦਾ ਮੈਂ। ਉਹ ਸਾਰਾ ਜਿਹੜਾ ਮਸ਼ੀਨ ਵਰਕ ਹੈ, ਪੂਰੇ ਬੁਟੀਕ ਦੇ ਸੂਟ ਜੇ, ਘੈਂਟ ਸੂਟ ਜਿਹੜੇ ਆਪਣੇ ਰੈਡੀ ਹੋਏ ਨੇ। ਤੇ ਨਾਲ ਇਹਨਾਂ ਦੇ ਦੁਪੱਟੇ ਜੇ, ਨਾਲ ਦੁਪੱਟੇ ਵੀ ਪੂਰੇ ਡਿਜ਼ਾਈਨਰ। ਬਾਹਾਂ ਬੂਹਾਂ ਦੇ ਡਿਜ਼ਾਈਨ ਇੱਕ ਵਾਰੀ ਚੈੱਕ ਕਰ ਲਿਓ, ਵੇਖੇ ਮੈਂ ਵੀ ਨਹੀਂ ਜੇ।
ਨਹੀਂ ਆ ਜੀ ਦਾ ਦੁਪੱਟਾ ਮਸਲੀਨ ਕਾਟਨ ਦਾ ਕੱਟ ਵਰਕ ਦੇ ਨਾਲ ਨਾਲ ਵਰਕ ਹੋਇਆ, ਜਿਹੜਾ ਸੂਟ ਦੇ ਫਲਾਵਰ ਆ ਉਦਾਂ ਹੀ ਦੁਪੱਟੇ ਦੇ ਉੱਤੇ।
ਆਹ ਲਓ, ਤੁਹਾਨੂੰ ਦੁਪੱਟਾ ਕਰਾਵਾਂ ਚੈੱਕ ਇਹਦਾ। ਇਹ ਹੈਗਾ ਜੇ ਮਸਲੀਨ ਕਾਟਨ ਦਾ, ਜਿਹੜਾ ਡਿਜ਼ਾਈਨ ਦੁਪੱਟੇ ਦੇ ਉੱਤੇ ਆ ਸੇਮ ਫਲਾਵਰ ਜਿਹੜਾ ਆ ਸੂਟਾਂ ਦੇ ਉੱਤੇ ਆ। ਇਹ ਵੀ ਸੇਮ ਰੇਂਜ ਜੇ, ਸੇਮ ਰੇਟ ਜੇ, ਨੌ ਸੌ ਤੇ ਪੰਜਾਹ ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ। ਆਹ ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ।
ਬਹੁਤ ਸੋਹਣਾ ਡਿਜ਼ਾਈਨ ਆ। ਇਹ ਨੈਕ ਤੇ ਬਣਿਆ ਆਊਗਾ,
ਇਹ ਆ ਗਿਆ ਇਹਦਾ ਨੈਕ ਤੇ,
ਘੇਰਾ ਪੂਰਾ ਫਰੰਟ ਬਣਿਆ ਆਊਗਾ ਬਾਹਾਂ ਤੇ।
ਆਹ ਥੱਲੇ ਆ ਗਿਆ ਘੇਰੇ ਦੇ ਉੱਤੇ ਇਹਦੇ ਡਿਜ਼ਾਈਨ, ਇੱਧਰ ਬਾਹਾਂ ਦੇ ਉੱਤੇ, ਤੇ ਨਾਲ ਇਹਦੇ ਦੁਪੱਟਾ ਆ ਗਿਆ ਪਲੇਨ।
ਇਹ ਆਊਗਾ ਪਲੇਨ ਫਰੋਜ਼ੀ ਕਲਰ ਦਾ ਦੁਪੱਟਾ, ਸੂਟ ਵੀ ਫਰੋਜ਼ੀ ਕਲਰ ਦਾ ਮਸਲੀਨ ਕਾਟਨ ਦਾ ਦੁਪੱਟਾ ਵਾ।
ਹਾਂਜੀ, ਤੇ ਇਹ ਵੀ ਤੁਹਾਨੂੰ ਮਿਲੂਗਾ ਜੇ ਨੌ ਸੌ ਪੰਜਾਹ ਰੁਪਈਏ, ਸ਼ਿਪਿੰਗ ਜਿਹੜੀ ਹੋਊਗੀ ਫ੍ਰੀ ਦੇ ਨਾਲ। ਇਹਦੇ ਵਿੱਚ ਦੂਜਾ ਕਲਰ ਆ ਗਿਆ ਔਰੰਜ ਸ਼ੇਡ,
ਅੱਗੇ ਮਹਿਰੂਨ ਸੀਗਾ ਤੇ ਹੁਣ ਆ ਗਿਆ ਔਰੇਂਜ। ਇਹ ਡਿਜ਼ਾਈਨ ਸੇਮ ਆਊਗਾ
ਔਰੰਜ ਸ਼ੇਡ। ਇਹ ਹੈਗੇ ਜੇ ਕੈਮਰਿਕ ਕਾਟਨ ਦੇ ਸੂਟ ਜੇ, ਕੱਪੜਾ ਬਹੁਤ ਜ਼ਿਆਦਾ ਪਿਆਰਾ ਜੇ, ਬਿਨਾਂ ਲਾਈਨਿੰਗ ਤੋਂ ਸੂਟ ਜਿਹੜੇ ਜੇ ਸਟਿਚ ਹੁੰਦੇ ਜੇ। ਇਹ ਹੈਗੇ ਜੀ ਕਾਟਨ, ਕੈਮਰਿਕ ਕਾਟਨ ਦੀ।
ਤੇ ਕਲਰ ਚੇਂਜ ਆ।
ਸੇਮ ਦੁਪੱਟਾ ਜਿਹੜਾ ਇਹਦਾ ਜੇ ਤੁਸੀਂ ਵੇਖ ਸਕਦੇ ਜੇ ਡਿਜ਼ਾਈਨਰ ਇਹਦਾ।
ਮਸਲੀਨ ਕਾਟਨ ਦਾ ਦੁਪੱਟਾ ਸੇਮ, ਫੋਰ ਸਾਈਡ ਲੈਸ ਲੱਗੀ ਹੈ।
ਤੇ ਇਹਦੇ ਵਿੱਚ ਸੇਮ ਵਰਕ ਹੋਇਆ ਉਦਾਂ ਹੀ, ਫਲਾਵਰ ਬਣੇ ਆ।
ਚਲੋ ਚੈੱਕ ਕਰੋ, ਕਲਰ ਬਹੁਤ ਜ਼ਿਆਦਾ ਪਿਆਰੇ ਜੇ, ਸੂਟ ਬਹੁਤ ਜ਼ਿਆਦਾ ਸੋਹਣੇ ਜੇ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਰੇਟ ਹੈਗਾ ਜੇ ਨੌ ਸੌ ਤੇ ਪੰਜਾਹ ਰੁਪਈਏ।
ਅੱਗੇ ਆ ਗਿਆ ਸਾਰਿਆਂ ਦਾ ਫੇਵਰਟ ਬਲੈਕ ਕਲਰ ਬਹੁਤ, ਤੇ ਬਲੈਕ ਕਲਰ ਤੇ ਕਢਾਈ ਬਹੁਤ ਸੋਹਣੀ ਹੋਈ ਆ।
ਆਹ ਲਓ ਜੀ ਬਲੈਕ ਕਲਰ
ਪੂਰਾ ਫਰੰਟ ਪੂਰਾ ਫਰੰਟ ਬਣਿਆ,
ਤੇ ਓਨਾ ਹੀ ਸੋਹਣਾ ਨਾਲ ਦੁਪੱਟਾ ਜੇ ਇਹਦੇ। ਆਹ ਲਓ ਨੈਕ ਤੋਂ ਮੈਂ ਦਿਖਾ ਦਿੰਦਾ, ਨੈਕ ਦਾ ਡਿਜ਼ਾਈਨ ਸਾਰਾ ਇਹਦਾ।
ਨੈਕ ਤੋਂ ਲੈ ਕੇ ਤੇ ਘੇਰੇ ਤੱਕ ਬਣਿਆ ਪੂਰਾ।
ਆ ਇਹਦੇ ਆ ਗਿਆ ਥੱਲੇ ਘੇਰੇ ਦੇ ਉੱਤੇ ਡਿਜ਼ਾਈਨ ਇਹ, ਤੇ ਨਾਲ ਇਹਦੇ ਆ ਗਿਆ ਦੁਪੱਟਾ ਟਾਈ ਐਂਡ ਡਾਈ ਦਾ ਬਲੈਕ ਕਲਰ ਦਾ।
ਆਹ ਟਾਈ ਟਾਈ ਦਾ ਦੁਪੱਟਾ ਮਸਲੀਨ ਕਾਟਨ ਦਾ, ਫੋਰ ਸਾਈਡ ਲੈਸ ਲੱਗੀ ਇਹਦੇ।
ਬਹੁਤ ਸੋਹਣਾ ਦੁਪੱਟਾ ਜੇ, ਬਹੁਤ ਹੀ ਪਿਆਰਾ ਸੂਟ ਹੈ, ਹੈਵੀ ਸੂਟ।
ਸੂਟ ਵੀ ਦਿਖਾ ਦਿਓ।
ਆ ਲਓ ਚੈੱਕ ਕਰੋ ਯਾਰ, ਸਕਰੀਨਸ਼ਾਟ ਲਈ ਜਾਓ, WhatsApp ਤੇ ਭੇਜ ਦਿਓ। ਪੇਮੈਂਟ ਜਿਹੜੀ ਜੇ ਤੁਹਾਨੂੰ ਪਤਾ ਸਾਡੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ 'ਚ ਆਪਾਂ ਕੰਮ ਨਹੀਂ ਕਰਦੇ। ਆ ਲਓ ਜੀ, ਆ ਵੀ ਆ ਗਿਆ ਦੂਜਾ ਕਲਰ ਕਾਟਨ ਦੇ ਵਿੱਚ।
ਇਹ ਚ ਆ ਗਿਆ।
ਇਹ ਲਾਈਟ ਕਲਰ ਉਹ
ਉਹ ਡਾਰਕ ਸ਼ੇਡ ਸੀਗੀ, ਇਹ ਥੋੜੀ ਜਿਹੀ ਲਾਈਟ ਸ਼ੇਡ।
ਹਾਂ, ਉਹ ਡਾਰਕ ਤੇ ਲਾਈਟ ਆ, ਡਿਜ਼ਾਈਨ ਸੇਮ ਆ।
ਹਾਂ, ਇਹ ਸੇਮ ਜਿਹੜਾ ਜੇ ਕਾਟਨ ਦਾ ਜੇ, ਕੈਮਰਿਕ ਕਾਟਨ ਦੇ ਸੂਟ ਜੇ।
ਤੇ ਦੁਪੱਟਾ ਨਾ ਪਲੇਨ ਮਸਲੀਨ ਕਾਟਨ ਦਾ
ਦੁਪੱਟਾ ਇਹਦੇ ਨਾਲ ਸੇਮ ਆ ਗਿਆ ਪਲੇਨ।
ਆ ਗਿਆ ਦੁਪੱਟਾ,
ਬਸ ਐਂਡ ਤੱਕ ਜਾਈ ਗਏ ਹੋ, ਬਸ ਸੂਟ ਆਪਾਂ ਤੁਹਾਨੂੰ ਜਿਹੜੇ ਸਾਰੇ ਦਿਖਾਉਣੇ ਆ ਟੌਪ ਕਲਾਸ ਹੀ ਅੱਜ। ਆ ਲਓ ਜੀ, ਇਹ ਆ ਗਿਆ ਔਰੰਜ ਸ਼ੇਡ, ਔਰੰਜ ਹੀ ਹੈ ਨਾ, ਔਰੰਜ ਸ਼ੇਡ ਆ ਗਈ ਲਾਈਟ, ਥੋੜੀ ਜਿਹੀ ਲਾਈਟ ਔਰੰਜ ਸ਼ੇਡ।
ਹੂੰ ਲਾਈਟ
ਤੇ ਇਹ ਹੈਗਾ ਜੇ ਨੈਕ ਦੇ ਉੱਪਰ ਡਿਜ਼ਾਈਨ ਇਹਦੇ,
ਪੂਰਾ ਫਰੰਟ ਬਣਿਆ ਵਾ
ਤੇ ਸਾਰਾ ਫਰੰਟ ਥੱਲੇ ਤੱਕ ਘੇਰੇ ਤੱਕ ਬਣਿਆ ਸੂਟ ਦਾ, ਬਹੁਤ ਪਿਆਰਾ। ਤੇ ਕੱਪੜਾ ਹੈਗਾ ਜੇ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲਾ। ਤੇ ਇਹਨੂੰ ਤੁਸੀਂ ਬੜੇ ਆਰਾਮ ਦੇ ਨਾਲ ਸਟਿਚ ਕਰਵਾ ਸਕਦੇ ਜੇ ਵੱਡੇ ਬਰ ਦੇ ਵਿੱਚ ਜੇ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਤੇ ਦੁਪੱਟਿਆਂ ਦੇ ਉੱਤੇ ਹੈਗਾ ਜੇ ਵਰਕ ਬਹੁਤ ਹੀ ਪਿਆਰਾ, ਤੇ ਨਾਲ ਲੱਗੀ ਜੇ ਲੈਸ ਲੱਗੀ ਜੇ, ਵਰਕ ਹੋਇਆ ਜੇ, ਉਹੀ ਸੇਮ ਵਰਕ ਜਿਹੜੇ ਸੂਟਾਂ ਤੇ ਨੇ ਉਹੀ ਦੁਪੱਟਿਆਂ ਤੇ ਨੇ।
ਮਸਲੀਨ ਕਾਟਨ ਦਾ ਦੁਪੱਟਾ ਦਾ ਬਹੁਤ, ਨਾਲ ਫੋਰ ਸਾਈਡ ਲੈਸ ਲੱਗੀ ਜੇ
ਤੇ ਬਹੁਤ ਪਿਆਰੇ ਸੂਟ ਜੇ, ਬਹੁਤ ਹੀ ਜ਼ਿਆਦਾ ਸੋਹਣੇ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਰੇਟ ਹੈਗਾ ਜੇ ਇਹਨਾਂ ਦਾ ਨੌ ਸੌ ਤੇ ਪੰਜਾਹ ਰੁਪਏ। ਆ ਲਓ ਜੀ, ਆ ਵੀ ਕਲਰ ਚੈੱਕ ਕਰ ਲਓ।
ਨੈਕ ਤੇ, ਆਹ ਨੈਕ ਤੇ ਡਿਜ਼ਾਈਨ ਆਊਗਾ
ਇਹਦਾ ਤੁਹਾਨੂੰ ਦੁਪੱਟਾ ਦਿਖਾਉਣਾ ਮੈਂ, ਦੁਪੱਟਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਦਾ।
ਆਊਗਾ ਘੇਰੇ ਤੇ। ਇਹਦਾ ਨੈਕ ਤੇ ਘੇਰਾ ਬਣਿਆ ਦਾ,
ਹਾਂ, ਆਹ ਨੈਕ ਦਾ ਡਿਜ਼ਾਈਨ ਆ, ਆਹ ਘੇਰੇ ਦਾ ਡਿਜ਼ਾਈਨ ਆ।
ਆ ਘੇਰੇ ਦਾ
ਆ ਲਓ, ਆ ਕਰੋ ਚੈੱਕ ਇਹਦਾ ਦੁਪੱਟਾ ਜਿਹੜੀ
ਦੁਪੱਟਾ ਬਹੁਤ ਸੋਹਣਾ ਦੁਪੱਟਾ ਹੈ, ਮਸ ਮਸਲੀਨ ਕਾਟਨ ਦਾ ਦੁਪੱਟਾ ਤੇ ਸੈਂਟਰ ਚ ਆਊਗਾ ਪੈਚ, ਸੇਮ ਵਰਕ ਆਊਗਾ ਨਾਲ,
ਦੁਪੱਟੇ ਦੇ ਸੈਂਟਰ 'ਚ ਪੈਚ ਜੇ ਤੇ ਤੇ ਨਾਲ ਸਾਈਡਾਂ ਤੇ ਆਊਗਾ ਜੇ ਇਹਦੇ ਵਰਕ ਸਾਰਾ ਹੀ। ਵਰਕ ਤੁਹਾਨੂੰ ਮੈਂ ਦੱਸਿਆ ਉਹੀ ਸੂਟਾਂ ਦੇ ਨਾਲ ਦਾ ਦੁਪੱਟਿਆਂ ਦੇ ਉੱਤੇ।
ਨਾਲ ਲੈਸ ਫਿਲ ਕੀਤੀ ਹੋਈ ਹੈ, ਨਾਲ ਪੈਚ ਵਰਕ ਦਾ।
ਜਾ ਦੇ ਦੇ।
ਇਹ ਬਹੁਤ ਹੀ ਜ਼ਿਆਦਾ ਸੋਹਣਾ ਕਲਰ,
ਆ ਲਓ ਜੀ, ਕਲਰ ਬਹੁਤ ਜ਼ਿਆਦਾ ਪਿਆਰਾ ਜੇ
ਪਿਸਤਾ ਸ਼ੇਡ ਦਾ ਵੀ ਨੈਕ ਆ, ਨੈਕ
ਤੇ ਉੱਦਾਂ ਹੀ ਨੈਕ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਤੇ ਤੇ ਥੱਲੇ ਇਹਦੇ ਘੇਰੇ ਦੀ ਕੋਈ ਹੈ ਨਹੀਂ ਗੀ, ਕੀ ਕਹਿੰਦੇ ਹੁੰਦੇ ਆ, ਹਾਂ,
ਕਲੀਆਂ ਬਣੀਆਂ ਨਾਲ, ਕਲੀਆਂ ਵਾਲਾ ਡਿਜ਼ਾਈਨ ਹੈ ਇਹ।
ਲੈਂਥ ਦੀ ਕੋਈ ਪ੍ਰੋਬਲਮ
ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਬਣਾ ਲਓ। ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਕਾਟਨ ਦਾ,
ਕੱਟ ਵਰਕ ਦੇ ਨਾਲ, ਨਾਲ ਸੇਮ ਫਲਾਵਰ ਬਣੇ ਵਿੱਚ।
ਕੱਟ ਵਰਕ ਹੋਇਆ ਜੇ ਬਹੁਤ ਜ਼ਿਆਦਾ ਸੋਹਣਾ। ਉਹ ਤੇ ਆਹ ਜੇ ਕਾਟਨ ਦਾ ਸੂਟ, ਇਹ ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦੇ ਜੇ ਸਾਰੇ ਸੂਟ। ਇਹ ਰੇਟ ਇਹਨਾਂ ਦਾ ਜਿਹੜਾ ਜੇ ਉਹ ਅੱਜ ਦਾ ਹੈਗਾ ਜੇ ਸਿਰਫ ਨੌ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਦੇਵਾਂਗੇ ਫ੍ਰੀ ਤੁਹਾਨੂੰ ਇਹਨਾਂ ਦੇ ਉੱਤੇ।
ਅੱਗੇ ਆ ਗਿਆ ਫਿਰੋਜ਼ੀ ਕਲਰ,
ਆ ਲਓ ਜੀ, ਚੈੱਕ ਕਰ ਲਓ। ਆ ਵੀ ਕਲਰ ਵੇਖੋ ਕਿੱਡਾ ਪਿਆਰਾ ਜੇ, ਘੇਰੇ ਦੇ ਉੱਤੇ ਦਾ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਜੇ, ਨਾਲ ਬਾਹਾਂ ਦੇ ਉੱਪਰ ਵੀ ਹੈਗਾ ਜੇ ਇਹਦੇ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਬਾਹਾਂ ਤੇ।
ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਮਸਲੀਨ ਕਾਟਨ the tie and dye ਦਾ।
ਅੱਗੇ ਆ ਦੁਪੱਟਾ, ਡਬਲ ਸਾਈਡ ਦੇ ਲੈਸ ਲੱਗੀ ਆ,
ਬਹੁਤ ਖੁੱਲੇ ਡੁੱਲੇ ਦੁਪੱਟੇ ਆ ਇਹਨਾਂ ਦੇ, ਢਾਈ ਢਾਈ ਮੀਟਰ ਦੇ ਕਰੀਬ ਦੁਪੱਟੇ ਨੇ ਸਾਰੇ ਹੀ। ਲੈਸ ਲੱਗੀ ਜੇ ਤੇ ਟੂ ਸਾਈਡ ਕਿ four side?
ਨਹੀਂ, double side, two side.
Two side ਲੈਸ ਲੱਗੀ ਜੇ।
ਅੱਗੇ ਆ ਗਿਆ ਗਾਜਰੀ ਕਲਰ,
ਹਾਂਜੀ,
ਬਾਬਾ ਕੀ
ਬਾਵਾ ਸ਼ੇਡ,
ਲਓ ਜੀ, ਡਿਜ਼ਾਈਨ ਚੈੱਕ ਕਰੋ ਸੂਟ ਦਾ।
ਬਹੁਤ ਸੋਹਣਾ ਡਿਜ਼ਾਈਨ ਦਾ, ਵਰਕ ਹੀ ਬਹੁਤ ਸੋਹਣਾ ਆ।
ਹਾਂ, ਇਹਦਾ ਘੇਰੇ ਤੇ ਵੀ ਬਹੁਤ ਪਿਆਰਾ ਵਰਕ ਹੈ
ਨੈਟ ਨਹੀਂ ਚੱਲਣ ਡਿਆ, ਨੈਟ ਨਹੀਂ ਚੱਲਣ ਡਿਆ।
ਚੱਲਣ ਡਿਆ ਨੈਟ। ਘੇਰੇ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਆ,
ਤੇ ਇਹਦੇ ਨੈਕ ਬਣਿਆ ਪੂਰਾ ਤੇ ਨਾਲ ਇਹਦਾ ਕਲੀਆਂ ਪਾ ਕੇ ਨਾਲ ਘੇਰਾ ਬਣਿਆ ਵਾ ਤੇ ਨਾਲ ਦੇ ਆਊਗਾ ਦੁਪੱਟਾ ਮਸਲੀਨ ਕਾਟਨ ਦਾ ਕੱਟ ਵਰਕ ਦੇ ਨਾਲ।
ਕਲੀਆਂ ਪਾ ਕੇ ਘੇਰਾ ਪਾਇਆ ਕਹਿੰਦੀ ਉਹਨੂੰ। ਆ ਲਓ ਜੀ, ਸੂਟ ਆ ਗਿਆ ਜੀ ਬਹੁਤ ਜ਼ਿਆਦਾ ਸੋਹਣਾ, ਦੁਪੱਟਾ ਉਹਦੇ ਨਾਲੋਂ ਵੀ ਸੋਹਣਾ। ਕੱਲ੍ਹ ਅਨਹਦ ਕਹਿੰਦੀ ਕੁੜੀ ਮੁੰਡੇ ਨਾਲ ਸੋਹਣੀ, ਮੁੰਡੇ ਇਹ ਉਹ ਕੰਮ ਆ, ਦੁਪੱਟਾ ਸੂਟ ਨਾਲੋਂ ਸੋਹਣਾ ਤੇ ਸੂਟ ਦੁਪੱਟੇ ਨਾਲੋਂ ਸੋਹਣਾ।
ਇਹਦੇ ਤੇ ਜਿਹੜਾ ਕਢਾਈ ਦਾ ਕੰਟਰਾਸਟ ਬਹੁਤ ਸੋਹਣਾ ਆ।
ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਇਹ 'ਚ ਲਾਈਨਿੰਗ ਦੀ ਲੋੜ ਪੈ ਸਕਦੀ ਜੇ। ਇਹ ਹੈਗਾ ਜੇ ਸਟੱਫ ਜਿਹੜਾ ਜੇ ਬੜਾ ਪਤਲਾ ਤੇ ਕੱਪੜਾ ਹੈਗਾ ਜੇ ਕਾਟਨ ਦਾ। ਆ ਲਓ ਜੀ, ਇਹ ਹੈਗਾ ਜੇ ਨੈਕ ਦੇ ਉੱਤੇ ਡਿਜ਼ਾਈਨ, ਘੇਰੇ ਤੇ ਡਿਜ਼ਾਈਨ, ਗ੍ਰੇ ਕਲਰ ਦਾ ਕੰਟਰਾਸਟ ਜੇ ਨਾਲ ਇਹਦੇ, ਤੇ ਆਫ ਵਾਈਟ ਜਿਹਾ ਬੇਸ ਜੇ ਇਹਦਾ, ਤੇ ਦੁਪੱਟਾ ਵੀ ਇਹਦੇ ਨਾਲ ਉਦਾਂ ਦਾ ਹੀ ਰਲਦਾ ਮਿਲਦਾ ਜਿਹਾ, ਆਫ ਵਾਈਟ ਨਹੀਂ ਗਾ।
ਹਾਂਜੀ, ਆਫ ਵਾਈਟ ਕਲਰ ਦਾ ਬੇਸ ਆ,
ਆਫ ਵਾਈਟ ਨਹੀਂ, ਕਰੀਮ ਕਰੀਮ ਨਹੀਂ ਆ, ਲਾਈਟ ਪਿੰਕ ਆ ਬਿਲਕੁਲ,
ਕਰੀਮ।
ਅੱਜ ਜਿੱਦਾਂ ਦਾ ਦੁਪੱਟੇ ਦਾ ਕਲਰ ਆਉਣ ਡਿਆ ਨਾ, ਇਦਾਂ ਦਾ ਸੂਟ ਦਾ ਬੇਸ ਆ।
ਪੀਚ ਜਾਂ ਲਾਈਟ।
ਹੂੰ ਤੇ ਆ ਲਓ ਜੀ, ਇਹਦੇ ਵਿੱਚ ਆ ਗਿਆ ਦੂਜਾ ਕਲਰ।
ਇਹ ਡਿਜ਼ਾਈਨ ਸੇਮ ਹੈ ਤੇ ਕਲਰ ਚੇਂਜ ਆ।
ਇਹ ਡਿਜ਼ਾਈਨ ਅੱਗੇ ਵੀ ਤੁਸੀਂ ਵੇਖਿਆ ਸੀ, ਇਹ 'ਚ ਦੂਜਾ ਕਲਰ ਆ ਗਿਆ। ਦੁਪੱਟਾ ਆ ਗਿਆ ਨਾਲ ਇਹਦੇ ਮਸਲੀਨ ਕਾਟਨ ਦਾ।
ਨਾਲ ਕੱਟ ਵਰਕ ਦੇ ਨਾਲ ਨਾਲ ਵਰਕ ਹੋਇਆ।
ਇਹ ਤੁਹਾਨੂੰ ਸਾਰੇ ਜਿਹੜੇ ਮਿਲਣਗੇ ਜੇ ਕਿੰਨੇ 'ਚ?
ਨੌ ਸੌ
ਨੌ ਸੌ ਦੇ ਪੰਜਾਹ ਰੁਪਈਆਂ ਦੇ ਵਿੱਚ,
ਸ਼ਿਪਿੰਗ ਫ੍ਰੀ ਦੇ ਨਾਲ।
ਸ਼ਿਪਿੰਗ ਫ੍ਰੀ ਦੇ ਨਾਲ।
ਸ਼ਿਪਿੰਗ ਫ੍ਰੀ ਦੇ ਨਾਲ। ਆਹ ਵੇਖੋ ਸੂਟ ਜਿਹੜੀ ਕਿ ਤੁਸੀਂ ਚੈੱਕ ਕਰੋ,
ਬਹੁਤ ਸੋਹਣਾ ਕਲਰ, ਡਿਜ਼ਾਈਨ ਵੀ ਬਹੁਤ ਸੋਹਣਾ।
ਕਲਰ ਤੇ ਡਿਜ਼ਾਈਨ ਬਹੁਤ ਜ਼ਿਆਦਾ ਪਿਆਰੇ ਨੇ, ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਦੁਪੱਟੇ ਸੂਟਾਂ ਨਾਲੋਂ ਵੀ ਸੋਹਣੇ।
ਮਸਲੀਨ ਕਾਟਨ ਦਾ ਦੁਪੱਟਾ ਤੇ ਕੱਟ ਵਰਕ ਦੇ ਨਾਲ ਨਾਲ ਸੇਮ ਫਲਾਵਰ ਬਣੇ ਆ।
ਹੁਣ ਇਹ ਇਹ ਸੀਗੇ ਆਪਣੇ ਕੋਲ ਕਾਟਨ ਦੇ ਸੂਟ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹੁਣ ਮਸਲੀਨ ਕਾਟਨ ਦੇ ਸੂਟ। ਉਹ ਵੀ ਤੁਹਾਨੂੰ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਸੇਮ ਰੇਂਜ ਜੇ, ਸੇਮ ਰੇਟ ਜੇ ਇਹਨਾਂ ਦਾ ਵੀ।
ਚੁਰ ਗਿਆ, ਚੁਰ ਗਿਆ।
ਹੈਂ, ਚੁਰ ਗਿਆ ਮੈਂ ਵੇਖ ਗਿਆ ਹਰੇ। ਆ ਲਓ ਜੀ,
ਕਿੰਨਾ ਸੋਹਣਾ,
Karo Check ਜਰੀ ਨੂੰ। ਇਹ ਹੈਗਾ ਜੇ ਬਲੈਕ ਕਲਰ।
ਬਹੁਤ ਸੋਹਣਾ। ਨੈਕ ਤੇ ਇਹਦੇ ਚ ਆਹ ਲੈਸ ਫਿਲ ਕੀਤੀ ਹੋਈ ਆ,
ਹਾਂ, ਥੱਲੇ ਘੇਰੇ ਦੇ ਉੱਤੇ ਹੈਗਾ ਜੇ ਇਹਦੇ ਕੱਟ ਵਰਕ।
ਆਹ ਫਲਾਵਰ ਬਣੇ ਹੋਏ ਤੇ ਪੈਚ ਲੱਗੇ ਆ।
ਡਿਜ਼ਾਈਨ ਬਹੁਤ ਪਿਆਰਾ ਜੇ, ਪੈਚ ਉੱਤੇ ਲੱਗੇ ਆ ਬਹੁਤ ਸੋਹਣੇ ਇਹਨਾਂ ਦੇ। ਤੇ ਦੁਪੱਟਾ ਜਿਹੜਾ ਹੈਗਾ ਜੇ ਇਹਦਾ ਬਲੈਕ ਕਲਰ ਦਾ, ਢਾਈ ਐਂਡ ਢਾਈ ਦਾ।
ਟਾਈ ਐਂਡ ਡਾਈ ਦਾ ਫੋਰ ਸਾਈਡ ਲੈਸ ਲੱਗੀ ਹੋਈ।
ਦੁਪੱਟੇ ਦੇ ਫੋਰ ਸਾਈਡ ਲੈਸ। ਇਧਰੋਂ ਸੂਟ ਮਾੜਾ ਚੁੱਕ ਕੇ ਦਿਖਾਈ ਤਾਂ।
ਹਾਂਜੀ,
ਇਹ ਪੂਰੇ ਘੈਂਟ ਪਾਰਟੀ ਵੀਅਰ ਸੂਟ ਜੇ। ਆ ਲਓ ਜੀ, ਵੇਖ ਲਿਓ ਤੁਸੀਂ ਸੂਟ, ਕਰ ਲਓ ਚੈੱਕ। ਇਹ ਤੁਹਾਨੂੰ ਮਿਲਣਗੇ ਸਾਰੇ ਜਿਹੜੇ ਜੇ ਨੌ ਸੌ ਪੰਜਾਹ ਰੁਪਈਆਂ 'ਚ। ਆਹ ਜਿਹੜੇ ਹੈਗੇ ਜੇ, ਇਹ ਹੈਗੇ ਜੇ ਮਸਲੀਨ ਕਾਟਨ ਦੇ।
ਆਹ ਡਿਜ਼ਾਈਨ ਕਾਟਨ ਤੇ ਵੀ ਆਇਆ ਸੀ ਤੇ ਹੁਣ ਆ ਗਿਆ ਇਹ ਮਸਲੀਨ ਕਾਟਨ ਤੇ।
ਹਾਂ, ਮਸਲੀਨ ਕਾਟਨ ਦੇ ਉੱਪਰ ਵੀ ਡਿਜ਼ਾਈਨ ਸੀ ਤੇ ਕਾਟਨ ਤੇ ਵੀ। ਉਹਦੇ ਵਿੱਚ ਦੋ ਕਲਰ ਸੀ ਜੇ, ਇਹਦੇ ਵਿੱਚ ਇੱਕੋ ਸਿੰਗਲ ਹੀ ਆ।
ਤੇ ਦੁਪੱਟਾ ਦਾ ਪਲੇਨ ਆਊਗਾ ਪਲੇਨ ਨਾਲ।
ਦੁਪੱਟੇ ਪਲੇਨ ਸੀ ਇਹਨਾਂ ਦੇ ਨਾਲ। ਅਜੇ ਕਲਰ ਤੇ ਡਿਜ਼ਾਈਨ ਤੇ ਅਜੇ ਤੁਹਾਨੂੰ ਦਿਖਾਉਣੇ ਆ, ਅਜੇ ਤਾਂ ਸ਼ੁਰੂਆਤ ਹੀ ਹੋਈ ਆ। ਆਹ ਚੈੱਕ ਕਰੋ ਜਰੀ, ਕਲਰ ਬਹੁਤ ਜ਼ਿਆਦਾ ਸੋਹਣਾ ਜੇ।
ਬਹੁਤ ਸੋਹਣਾ ਕਲਰ ਤੇ ਉੱਤੇ ਵਰਕ ਵੀ ਬਹੁਤ ਸੋਹਣਾ
ਇੱਧਰ ਲਾਈਵ ਦੇ ਵਿੱਚ ਕਲਰ ਬਹੁਤ ਜ਼ਿਆਦਾ ਘੈਂਟ ਆਉਣ ਡਿਆ। ਆਹ ਕਲਰ ਜੇ ਜਿਹੜਾ ਓਰੀਜਨਲ ਲਾਈਵ ਦੇ ਵਿੱਚ ਆਉਣ ਡਿਆ।
ਤੇ ਬਲੈਕ ਕਲਰ ਦੇ ਵਰਕ ਹੋਇਆ ਕਢਾਈ ਦਾ, ਬਲੈਕ, ਮਜੈਂਟਾ ਤੇ ਗ੍ਰੀਨ ਹੈ।
ਕੰਟਰਾਸਟ ਹੀ ਬੜੇ ਪਿਆਰੇ ਬਣਾਏ ਇਹਦੇ ਵਿੱਚ। ਕੱਟ ਵਰਕ ਵੇਖੋ ਕਿੱਡਾ ਸੋਹਣਾ ਜਿਹਾ, ਆਹ ਵੇਖੋ, ਬਹੁਤ ਸੋਹਣਾ ਵਰਕ ਹੋਇਆ ਸੂਟ ਦਾ। ਤੇ ਨਾਲ ਇਹਦੇ ਹੈਗਾ ਜੇ ਦੁਪੱਟਾ।
ਦੁਪੱਟਾ
ਦੁਪੱਟਾ ਉਹਦੇ ਨਾਲ ਵੀ ਸੋਹਣਾ, ਬਾਹਾਂ ਤੇ ਨਹੀਂ ਹੈਗਾ।
ਨਹੀਂ ਨਹੀਂ
ਦੁਪੱਟਾ ਜਿਹੜਾ ਹੈਗਾ ਜੇ ਇਹਦਾ ਬਹੁਤ ਪਿਆਰਾ ਜੇ, ਮਸਲੀਨ ਕਾਟਨ ਦਾ ਹੀ।
ਹਾਂ, ਦੁਪੱਟਾ ਕੱਟ ਵਰਕ ਦੇ ਨਾਲ ਨਾਲ ਸੇਮ ਵਰਕ ਹੋਇਆ ਉਦਾਂ ਹੀ।
ਇਹ ਸਾਰੇ ਜਿਹੜੇ ਅੱਜ ਦੀ ਵੀਡੀਓ ਦੇ ਸੂਟ ਜਿਹੜੇ ਆ, ਇਹ ਹੈਗੇ ਜੇ ਨੌ ਸੌ ਪੰਜਾਹ ਰੁਪਈਆਂ ਦੇ ਵਿੱਚ। ਨੈਕਸਟ ਡਿਜ਼ਾਈਨ ਦਿਖਾਉਂਦੇ ਤੁਹਾਨੂੰ ਹੁਣ।
ਅੱਗੇ ਹੈਗਾ ਤਾਮਾ ਸ਼ੇਡ ਬਦਾਮੀ,
ਆਹ ਆਹ ਚੈੱਕ ਕਰੋ ਬਈ ਡਿਜ਼ਾਈਨ।
ਇਹ ਵੀ ਬਦਾਮੀ ਕਲਰ ਹੈ ਨਾ,
ਹਾਂਜੀ,
ਬਹੁਤ ਸੋਹਣਾ ਫਰੰਟ ਬਣਿਆ ਇਹਦਾ।
ਕਲਰ ਬਹੁਤ ਜ਼ਿਆਦਾ ਸੋਹਣੇ ਜੇ, ਕੰਟਰਾਸਟ ਕਢਾਈਆਂ ਦੇ ਬਹੁਤ ਪਿਆਰੇ ਜੇ।
ਦਾ ਘੇਰਾ ਬਣਿਆ, ਘੇਰਾ ਬਹੁਤ ਸੋਹਣਾ ਬਣਿਆ ਇਹਦਾ। ਪੈਚ ਆ, ਪੈਚ ਲੱਗਾ ਇਹਦੇ ਵਿੱਚ।
ਪ੍ਰਿੰਟ ਦਾ ਪੈਚ ਲਾ ਕੇ ਉੱਤੇ ਕਢਾਈ ਜੇ, ਨਾਲ ਇਹਦੇ ਆ ਸਾਰੀ ਕਢਾਈ ਵੇਖ ਸਕਦੇ ਜੇ।
ਹੂੰ
ਦੁਪੱਟੇ ਦੇ ਉੱਪਰ ਵੀ ਇਹਦੇ ਕਢਾਈ ਹੋਈ ਜੇ ਸਾਰੇ ਤੇ।
ਮਸਲੀਨ ਕਾਟਨ ਦਾ ਦੁਪੱਟਾ ਕੱਟ ਵਰਕ ਬਣਿਆ ਤੇ ਨਾਲ ਵਰਕ ਹੋਇਆ।
ਇਹ ਸਾਰੇ ਜਿਹੜੇ ਤੁਹਾਨੂੰ ਅੱਜ ਤੁਹਾਨੂੰ ਆਪਾਂ ਦੇ ਦੇਣੇ ਆਪਾਂ ਪਾਰਟੀ ਵੀਅਰ ਸੂਟ, ਤੇ ਰੇਟ ਸਿਰਫ ਦੇਣਾ ਇਹਨਾਂ ਦਾ ਨੌ ਸੌ ਤੇ ਪੰਜਾਹ ਰੁਪਈਏ ਬਸ।
ਨੌ ਸੌ ਤੇ ਪੰਜਾਹ।
ਆ ਵੀ ਚੈੱਕ ਕਰ ਲਓ, ਇਹਦੇ ਵਿੱਚ ਦੂਜਾ ਕਲਰ
ਹਾਂ, ਇਹਦਾ ਦੂਜਾ ਕਲਰ ਆ ਗਿਆ, ਇਹ ਬਹੁਤ ਸੋਹਣਾ ਕਲਰ ਆ, ਮਹਿੰਦੀ, ਲਾਈਟ ਮਹਿੰਦੀ।
ਪਿਸਤਾ ਸ਼ੇਡ ਆ ਗਈ
ਲਾਈਵ ਪਹਿਲੇ ਸ਼ੁਰੂ ਕਰਤਾ।
ਹੈਂ।
ਇਹਦੇ ਨਾਲ ਹੋ ਗਈ ਹੈ ਕੁਛ ਹੋਰ।
ਇਹ ਆ ਗਿਆ ਇਹਦੇ ਵਿੱਚ ਮਹਿੰਦੀ ਸ਼ੇਡ, ਤੇ ਕਲਰ ਜਿਹੜਾ ਆ ਵੀਡੀਓ ਦੇ ਵਿੱਚ ਥੋੜਾ ਜਿਹਾ ਚੇਂਜ ਆਉਣ ਡਿਆ, ਪਰ ਬਹੁਤ ਹੀ ਪਿਆਰਾ ਕਲਰ ਆ।
ਤੇ ਇਹਦਾ ਮਸਲੀਨ ਕਾਟਨ ਦਾ ਦੁਪੱਟਾ,
ਹਾਂਜੀ, ਦੁਪੱਟੇ ਬਹੁਤ ਸੋਹਣੇ ਜਿਹਨਾਂ ਦੇ ਦੁਪੱਟਿਆਂ ਦੇ ਕੱਟ ਵਰਕ ਨਾਲ ਕਢਾਈਆਂ ਹੋਈਆਂ ਕਿਨਾਰੀਆਂ ਦੇ ਉੱਤੇ, ਬੜੇ ਪਿਆਰੇ ਜਿਹੇ ਡਿਜ਼ਾਈਨ ਇਹਨਾਂ ਦੇ।
ਇਹ ਵੀ ਕੱਟ ਵਰਕ, ਇਹ ਤੇ ਪੈਚ ਬਹੁਤ ਸੋਹਣਾ ਹੈ।
ਹਾਂਜੀ, ਲਿਆਓ ਜੀ। ਇਹ ਮਸਲੀਨ ਕਾਟਨ ਦੇ ਵਿੱਚ ਹੈਗਾ ਜੇ ਆਪਣੇ ਕੋ ਐਂਡ ਸੂਟ ਤੇ ਲਾਸਟ ਸੂਟ,
ਨਿੱਕੀ ਨਿੱਕੀ ਬੂਟੀ ਵਾਲਾ ਸੂਟ, ਨਿੱਕੀ ਬੂਟੀ ਵਾਲਾ ਬਹੁਤ ਸੋਹਣਾ,
ਨਿੱਕੀ ਨਿੱਕੀ ਬੂਟੀ ਦਾ ਸੂਟ ਤੇ ਥੱਲੇ ਇਹਦੇ ਕੱਟ ਵਰਕ ਤੁਹਾਨੂੰ ਮੈਂ ਦਿਖਾਉਣਾ ਕੀਤਾ ਸੂਟ ਦਾ, ਕਮਾਲ ਦਾ। ਆਹ
ਬਹੁਤ ਸੋਹਣਾ ਡਿਜ਼ਾਈਨ ਬਣਿਆ।
ਬਹੁਤ ਹੀ ਪਿਆਰਾ ਡਿਜ਼ਾਈਨ ਜੇ ਇਹਦਾ,
ਬਾਵਾ ਕਲਰ,
ਤੇ ਦੁਪੱਟਾ ਜਿਹੜਾ ਜੇ ਇਹਦਾ ਓਨਾ ਹੀ ਘੈਂਟ ਦੁਪੱਟਾ ਜੇ ਇਹਦਾ।
ਮਸਲੀਨ ਕਾਟਨ ਦਾ ਦੁਪੱਟਾ,
ਦੁਪੱਟੇ ਤੇ ਹੈਗਾ ਜੇ ਟੂ ਸਾਈਡ, ਨਹੀਂ ਇੱਕ ਸਾਈਡ, ਹਾਂ ਇੱਕ ਸਾਈਡ ਤੇ ਆ ਗਿਆ cut work,
ਵਨ ਸਾਈਡ
ਨਾਲ flower.
cut work ਦੋ side, ਹਾਂ, ਕਢਾਈ ਇੱਕ ਸਾਈਡ ਤੇ ਆ।
cut work two side ਆ, ਕਢਾਈ ਇੱਕ ਸਾਈਡ ਆ ਗਈ। ਹਾਂ ਆ ਲਓ ਜੀ, ਇਹ ਆ ਗਏ ਫਲਾਵਰ ਇਹਦੇ, ਤੇ ਨਾਲ ਇਹਦੇ ਆ ਗਿਆ ਜੇ ਪੂਰਾ ਥੱਲੇ ਡਿਜ਼ਾਈਨਰ ਘੇਰਾ ਨਾਲ ਵਰਕ ਬਹੁਤ ਪਿਆਰਾ ਜਿਹਾ।
ਹੂੰ
ਤੇ ਇਸ ਤੋਂ ਬਾਅਦ ਆਪਣੇ ਕੋਲ ਸੂਟ ਰਹਿ ਗਏ ਤਿੰਨ ਕੁ ਹੋਰ, ਉਹਨਾਂ ਦਾ ਰੇਟ ਹੈਗਾ ਜੇ ਸੱਤ ਸੌ ਪੰਜਾਹ ਰੁਪਈਏ। ਕੈਮਰਿਕ ਕਾਟਨ ਦੇ ਸੂਟ ਆ ਵੀ, ਉਹ ਵੀ ਆਪਾਂ ਵੀਡੀਓ 'ਚ ਦਿਖਾ ਦਿੰਦੇ ਆ, ਜਿਹਨੇ ਲੈਣੇ ਆ ਤੁਸੀਂ ਉਹ ਵੀ ਬੁੱਕ ਕਰ ਸਕਦੇ ਜੇ। ਲਓ ਬਈ, ਆ ਲਓ ਜੀ, ਕਲਰ ਵੇਖੋ ਕਿੱਡਾ ਪਿਆਰਾ ਜੀ, ਪੂਰਾ ਜਗਮਗ ਜਗਮਗ ਕਰਦਾ ਕਲਰ ਆ।
ਵੀ ਸ਼ੇਪ ਨੈਕ ਬਣਿਆ ਤੇ ਨਾਲ ਦੇ ਕਢਾਈ ਵਰਕ ਹੋਇਆ ਬਹੁਤ ਸੋਹਣਾ।
ਹਾਂ, ਵਰਕ ਹੋਇਆ ਬਹੁਤ ਪਿਆਰਾ, ਇੱਕ ਸਾਈਡ ਸਾਰੀ ਜਿਹੜੀ ਇਹਦੀ ਜੇ ਵਰਕ ਆ ਪੂਰਾ ਡਿਜ਼ਾਈਨਰ ਥੱਲੇ ਘੇਰੇ ਦੇ ਉੱਤੇ, ਤੇ ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਦਾ, ਸੂਟ ਹੈਗਾ ਜੇ ਕਾਟਨ ਦਾ,
ਇੱਕ ਇੱਕ ਸਾਈਡ ਤੇ ਆ। ਹੂੰ ਡਿਜ਼ਾਈਨਰ ਸੂਟ ਤਿਆਰ। ਤੇ ਦੁਪੱਟਾ ਹੈਗਾ ਮਸਲੀਨ ਕਾਟਨ ਦਾ,
ਕੈਮਰਿਕ ਕਾਟਨ ਦਾ ਸੂਟ ਜਿਹਾ ਵੇਖ ਸਕਦੇ ਜੇ ਤੁਸੀਂ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੀ।
ਨਾਲ ਕੱਟ ਵਰਕ,
ਤੇ ਇਹਦਾ ਰੇਟ ਜਿਹੜਾ ਹੈਗਾ ਜੇ ਸੂਟਾਂ ਦਾ ਉਹ ਸਿਰਫ ਹੈਗਾ ਜੇ ਸੱਤ ਸੌ ਪੰਜਾਹ ਰੁਪਈਏ
ਸੱਤ ਸੌ ਤੇ ਪੰਜਾਹ ਰੁਪਏ ਸ਼ਿਪਿੰਗ ਫਰੀ ਦੇ ਨਾਲ।
ਫ੍ਰੀ ਦੇ ਨਾਲ। ਇਹ ਸੂਟ ਸਸਤੇ ਥੋੜ੍ਹੇ ਜਿਹੇ।
ਇਹਦੇ ਚ ਆ ਗਿਆ ਹਨ ਲਾਈਟ ਪਿੰਕ ਕਲਰ ਦੇ ਪਿੰਕ ਕਲਰ। ਇਹ ਡਿਜ਼ਾਈਨ ਸੇਮ ਆਊਗਾ, ਕਲਰ ਚੇਂਜ ਹੈ।
ਸੇਮ ਡਿਜ਼ਾਈਨ ਹੈ, ਕਲਰ ਤੁਹਾਨੂੰ ਦਿਖਾਈ ਜਾਂਦੇ ਇਹਨਾਂ ਦੇ ਵਿੱਚ ਆਪਾਂ। ਆ ਲਓ, ਚੈੱਕ ਕਰ ਲਓ।
ਦੁਪੱਟਾ ਵੀ ਸੇਮ ਮਸਲੀਨ ਕਾਟਨ ਦਾ, ਨਾਲ ਕੱਟ ਵਰਕ ਹੋਇਆ ਨਾਲ।
ਇਹਦੇ ਵਿੱਚ ਲਾਈਨਿੰਗ ਦੀ ਲੋੜ ਪੈਣੀ ਜੇ ਲਾਈਟ ਕਲਰ ਦੇ ਵਿੱਚ।
ਹੂੰ
ਸ੍ਰੀ ਅਕਾਲ ਜੀ।
ਇਹਦੇ ਚ ਆ ਗਿਆ
ਸਲੇਟੀ ਕਲਰ ਆ ਗਿਆ, ਇਹ ਆ ਗਿਆ ਸਲੇਟੀ ਕਲਰ, ਹੀਰ ਕਲਰ ਜਾਂ ਹੀਰ ਸਲੇਟੀ ਦੋਵੇਂ ਇਕੱਠੇ ਆ ਜਾਂਦੇ।
ਲੇਟੀ ਕਲਰ,
ਲਿਆਓ ਜੀ,
ਲਾਸਟ ਵਾਲਾ ਕਲਰ।
ਆ ਲਓ ਜੀ, ਹੀਰ ਵੀ ਆ ਗਈ ਜੇ ਤੇ ਸਲੇਟੀ ਪਹਿਲਾਂ ਲੰਘ ਗਈ। ਤੇ ਕਲਰ ਆ ਗਏ ਜੇ ਤੁਹਾਡੇ ਕੋਲ ਸਾਰੇ ਇਹਨਾਂ ਦੇ ਵਿੱਚ ਜਿਹੜੇ ਰਹਿ ਗਏ ਸਾਡੇ ਕੋਲ। ਤੇ ਇਹ ਹੈਗੇ ਜੇ ਕੈਮਰਿਕ ਕਾਟਨ ਦੇ ਸੂਟ, ਸ਼ਿਪਿੰਗ ਹੈਗੀ ਜੇ ਇਹਨਾਂ ਦੇ ਵਿੱਚ ਫ੍ਰੀ। ਰੇਟ ਹੈਗਾ ਸੀ ਜੇ ਇਹਨਾਂ ਦਾ ਨੌ ਸੌ ਪੰਜਾਹ ਤੇ ਆਹ ਚਾਰ ਸੂਟਾਂ ਦਾ ਜਿਹੜਾ ਹੈਗਾ ਸੀ ਜੇ ਸੱਤ ਸੌ ਪੰਜਾਹ।
ਪੰਜਾਹ।
ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵੀਂ ਕਲੈਕਸ਼ਨ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।